ਗੁਰਮੀਤ ਫੇਰ ਕਬੱਡੀ ਚੱਲਾ ਹੈ। ਆਹ ਸਮੇਂ ਮਾਤਾ ਬਲਵਿੰਦਰ ਕੌਰ ਦੀ ਕੁੱਖ ਦਾ ਸ਼ਿੰਗਾਰ ਮੇਰੇ ਵੀਰੋ। ਲਓ ਮੰਡੀਆਂ ਵਾਲਾ ਗੁਰਮੀਤ, ਨਾਲ ਹੀ ਕਹਿੰਦੇ ਵੀ ਜੱਸਾ ਸਿੰਘ ਦਾ ਵਾਰਸ ਮੇਰੇ ਵੀਰੋ। ਲਓ ਕੰਨੀ ਤੇ ਲੱਕੀ ਟੁੱਟ ਪਿਆ, ਬੱਲੇ ਬੱਲੇ ਹੋ ਜਾਣੀ ਮੇਰੇ ਵੀਰੋ। ਅੱਜ ਇਹਨੇ ਜਿੱਤਣਾ, ਅੱਜ ਪਤਾ ਲੱਗੂਗਾ ਖਾਦੀਆਂ ਹੋਈਆਂ ਖੁਰਾਕਾਂ ਦਾ ਤੇ ਮਾਰ ਸੋਹਣਿਆ ਕੈਂਚੀ ਰੇਡਰ ਸੁੱਕਾ ਜਾਵੇ ਨੇ। ਲਾਓ ਮੇਰੇ ਵੀਰੋ, ਬਾਬਾ ਖਿਲਾਰਦੀਆਂ ਹੋ ਗਈ ਬੱਲੇ ਬੱਲੇ। ਲਓ ਪੁਆਇੰਟ ਗੁਰਮੀਤ ਮੰਡੀਆਂ ਵਾਲੇ ਦਾ। ਇਹ ਮੇਰੇ ਵੀਰੋ ਸੰਤ ਬਾਬਾ ਈਸ਼ਰ ਸਿੰਘ ਜੀ ਕਬੱਡੀ ਅਕੈਡਮੀ ਕੈਂਸਰ ਰਾਣਾ ਸਾਹਿਬ ਦਾ ਉੱਤਮ ਧਾਰੀ ਮੇਰੇ ਵੀਰੋ ਗੁਰਮੀਤ ਮੰਡੀਆਂ ਵਾਲਾ। ਲਓ ਅਗਲੀ ਕਬੱਡੀ ਝੋੜਾ ਵਾਲਾ ਲਾਲ ਪੱਟੀ ਵਾਲਾ ਨਜ਼ਰ ਮੇਰੇ ਵੀਰੋ ਕਬੱਡੀ ਪਾ ਰਿਹਾ। ਲਓ ਇਹ ਗੁਰਪ੍ਰੀਤ ਮੇਰੇ ਵੀਰੋ ਬੜਾ ਸੋਹਣਾ ਜਾਫੀ ਹੈ। ਲਓ ਪੁਆਇੰਟ ਝੋੜਾ ਵਾਲੇ ਦਾ ਹੋ ਗਈ। ਲਾਲਾ ਲਾਲਾ ਮਦਨੀ ਕਲਾ ਤੇ ਮਿਨੀ ਕਲੱਬ ਦੋਈ ਟੀਮ ਆ ਰਹੇ ਨੇ, ਮਦਨੀ ਕਲਾ ਤੇ ਮਿਨੀ ਕਲੱਬ।
ਹਾਂਜੀ, ਇੱਕ ਮਿੰਟ ਇੱਕ ਮਿੰਟ ਵੀਰੇ, ਇਹਦੇ ਵਿੱਚੋਂ ਆਪਾਂ ਕੇਸਾਧਾਰੀ ਕੱਢਣੇ ਆ ਮੁੰਡੇ, ਜਿਹੜੇ ਕੇਸਾਧਾਰੀ ਮੁੰਡੇ ਵਧੀਆ ਖੇਡਦੇ ਆ, ਮੇਰੇ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਜਾਣਾ।
ਲਾਓ ਮੇਰੇ ਵੀਰੋ,
ਕੇਸਾਧਾਰੀ ਮੁੰਡੇ ਜਿਹੜੇ ਵਧੀਆ ਖੇਡਦੇ ਆ, ਉਹਨਾਂ ਨੂੰ ਉਹਨਾਂ ਦਾ ਨਾਮ ਲਿਖ ਲਓ, ਆਪਾਂ ਬਾਅਦ ਚ ਦੇ ਦਾਂਗੇ ਉਹਨਾਂ ਨੂੰ।
ਲਾਓ ਮੇਰੇ ਵੀਰੋ ਅਗਲੀ ਕਬੱਡੀ ਫੇਰ ਨਜ਼ਰ ਪੂਰਾ ਸਾਟਵਾ ਸਰੀਰ ਹੈ। ਲਾਓ ਵਜਨ ਮਸਾ ਪੈਂਹਠ ਕਿਲੋ ਹੋਣੇ।
ਹਣੀਏ ਦੇਖ ਲਈ ਮੈਸੇਜ ਲਾਓ ਜਿਹੜੇ ਵਧੀਆ ਖੇਡਦੇ ਆ ਆਪ ਹੀ।
ਬਦਨੀ ਕਲਾ ਤੇ ਮੀਨੀਆ ਕਲੱਬ। ਲਾਓ ਮੇਰੇ ਵੀਰੋ ਪੁਆਇੰਟ ਫੇਰ ਝੋੜਾ ਦਾ ਹੋ ਗਿਆ। ਲਓ ਮਾਸਟਰ ਕਿਰਪਾਲ ਸਿੰਘ ਜੀ ਦੇ ਪੇਂਡੂ ਨਜ਼ਰ ਇਸ ਸਮੇਂ ਕਮਾਲ ਕਰ ਰਹੇ ਆ। ਚੱਲ ਵੀ ਨਜ਼ਰ ਪਾ ਕਬੱਡੀ। ਲਾਓ ਮੇਰੇ ਵੀਰੋ ਇਸ ਸਮੇਂ ਗੁਰਮੀਤ ਮੰਡੀਆਂ ਵਾਲਾ ਕਦੇ ਅੰਟਾਰੀਓ ਦੇ ਖੇਡ ਮੈਦਾਨਾਂ ਦੇ ਵਿੱਚ, ਕਦੇ ਕੈਲਗਰੀ ਦੇ ਗਰਾਊਂਡਾਂ ਦੇ ਵਿੱਚ, ਲਾਓ ਮੇਰੇ ਵੀਰੋ ਕਦੇ ਵੈਨਕੂਵਰ ਦੇ ਵਿੱਚ ਨਵੀਂ ਨੇ ਤਕੜੀ ਕਬੱਡੀ ਰਿਚਮੈਂਡ ਕਬੱਡੀ ਕਲੱਬ ਸਰੀ ਦੇ ਵੱਲੋਂ ਖੇਡੀ ਹੈ। ਲਾਓ ਸਿੱਖ ਸੁਖਮਦੇਵ ਸਾਹਿਬ ਦਾ, ਮਾਸਟਰ ਭੁਪਿੰਦਰ ਸਿੰਘ ਜੀ ਕਲੋਟੀ ਵਾਲਿਆਂ ਦਾ ਬਹੁਤ ਖਿਡਾਰੀ।
ਗੁਰਵਿੰਦਰ ਸਿੰਘ ਵੱਲੋਂ ਪੰਜਾਹ ਰੁਪਏ ਲੱਗੇ ਇਸ ਰੇਡ ਤੇ।
ਲਾਓ ਮੇਰੇ ਵੀਰੋ ਪੰਜਾਹਾਂ ਦੀ ਗੱਲ। ਲਾਓ ਪੁਆਇੰਟ ਗੁਰਮੀਤ ਮੰਡੀਆਂ ਵਾਲੇ ਦਾ, ਉਂਗਲੀ ਪੂਰੀ ਸਿੱਧੀ ਖੜੀ ਹੈ ਮੇਰੇ ਵੀਰੋ, ਪੁਆਇੰਟ ਇਸ ਸਮੇਂ ਗੁਰਮੀਤ ਹੈ। ਲਾਓ ਅਗਲੀ ਕਬੱਡੀ ਫੇਰ ਨਜ਼ਰ ਕਹਿੰਦੇ ਵੀ ਇਸੇ ਪਿੰਡ ਵਾਲੇ ਬਾਬੇ ਦੀ ਬੜੀ ਚੜਾਈ, ਗੋਲੂ ਦੀ ਬੜੀ ਮੇਰੇ ਵੀਰੋ, ਨਾਲ ਹੀ ਕੌਰੇ ਵਰਗੇ ਬੱਲੇ ਵਰਗੇ।
ਪੰਜਾਹ ਰੁਪਏ ਮਨਦੀਪ ਸਿੰਘ ਇਸ ਵੱਲੋਂ ਇਸ ਰੇਡ ਤੇ ਲੱਗੇ।
ਲੈ ਵੀ ਮਿਲਿਆ ਮੈਚ ਪੂਰੇ ਮਜ਼ੇ ਪਾਇਆ। ਅੱਗੇ ਪਿਛਲੇ ਟੂਰਨਾਮੈਂਟ ਤੇ ਮੈਂ ਵੇਖਿਆ ਝੋੜਾ ਤੇ ਮੰਡੀਆਂ ਦਾ ਮੈਚ ਪੂਰਾ ਫਸਮਾ ਲੱਗਿਆ ਸੀ। ਅੱਜ ਵੀ ਝੋੜਾ ਤੇ ਮੰਡੀਆਂ ਦੀ ਗੱਲ ਕਰੀ ਵੀਰੋ, ਉਦੋਂ ਫਾਈਨਲ ਸੀ, ਅੱਜ ਸੈਮੀ ਫਾਈਨਲ ਹੈ। ਉਦੋਂ ਕਾਲੇ ਵਰਗੇ ਉਹਨਾਂ ਨੇ ਕਮਾਲ ਕਰੀ। ਸੰਮੀ ਮੱਕੀਆਂ ਵਾਲਾ ਮੇਰੇ ਵੀਰੋ ਬਹੁਤ ਤਕੜਾ ਕਬੱਡੀ ਖਿਡਾਰੀ, ਬਹੁਤ ਜੱਫੇ ਲਾਏ ਪਿਛਲੇ ਸਾਲ ਸੋਦੇ ਨੇ। ਲਾਓ ਇਸ ਸਮੇਂ ਬੂਟਾ ਮੇਰੇ ਵੀਰੋ ਠੂਲੀ ਵਾਲੀਆ ਕਬੱਡੀ ਪਾ ਰਿਹਾ, ਜਿਸ ਪਿੰਡ ਦਾ ਜੱਸੀ ਬੜਾ ਤਕੜਾ ਕਬੱਡੀ ਖਿਡਾਰੀ ਮੇਰੇ ਵੀਰੋ, ਕੈਨੇਡਾ ਦੇ ਵਿੱਚ ਪੱਕੇ ਤੌਰ ਤੇ ਵਸਿੰਦਾ ਹੈ। ਲਾਓ ਮੇਰੇ ਵੀਰੋ ਇਸ ਸਮੇਂ ਨਜ਼ਰ ਕਹਿੰਦੇ ਵੀ ਝੋੜਾ ਵਾਲਾ ਨੂੰ ਕੰਧ ਕਰਨ ਜਾ ਰਿਹਾ ਹੈ। ਪੁਆਇੰਟ ਇਸ ਸਮੇਂ ਬੂਟੇ ਦਾ। ਚੁਸਤੀ ਫੁਰਤੀ ਦਰੁਸਤੀ ਮੇਰੇ ਵੀਰੋ ਅੱਜ ਭਿੜਦੀ ਗਰਾਊਂਡ ਮੈਦਾਨਾਂ ਦੇ ਵਿੱਚ। ਲਾਓ ਅਗਲੀ ਕਬੱਡੀ ਚੱਲ ਵੀ ਝੋੜਾ ਵਾਲਿਆ ਪਾ ਕਬੱਡੀ। ਬੱਧਨੀ ਕਲਾ ਤੇ ਮੀਨੀਆ ਕਲੱਬ ਦੋ ਟੀਮ ਆ ਜਾਣ। ਬੱਧਨੀ ਕਲਾ ਤੇ ਮੀਨੀਆ ਕਲੱਬ, ਮੰਡੀਆਂ ਕਲਾ ਦੇ ਰਾਮਾ, ਜਲਾਲ ਮਾਜਰਾ ਤੇ ਜਲਾਲਦੀਵਾਲ ਮੇਰੇ ਵੀਰੋ, ਕਲਾਲ ਮਾਜਰਾ ਤੇ ਜਲਾਲਦੀਵਾਲ। ਲਾਓ ਲਾਡੀ ਮੇਰੇ ਵੀਰੋ, ਇੱਕ ਪਰਸਰਾਮਪੁਰੀ ਹੈ, ਇੱਕ ਡਾਲਾ ਵਾਲਾ, ਇੱਕ ਮੰਡੀਆਂ ਵਾਲਾ ਬੜਾ ਬੜਾ ਮਸ਼ਹੂਰ ਮੇਰੇ ਵੀਰੋ। ਆਹ ਸਿੱਖ ਸਰਦਾਰ ਲਾਡੀ ਇਸ ਨੂੰ ਜੱਫਾ ਲਾਉਣ ਲੱਗਾ। ਲਓ ਵੱਡੇ ਮਾਨ ਸਨਮਾਨ ਹੋਣੇ ਆ ਮੇਰੇ ਵੀਰੋ ਅੱਜ ਸਿੱਖ ਸਰਦਾਰ ਖਿਡਾਰੀ ਨੇ। ਬਲਾਉਰ ਸਿੰਘ ਜੀ ਯੂਐਸਏ ਵਾਲੇ ਵੀ ਬੈਠੇ ਆ, ਵੱਡੀ ਦੇਣ ਹੈ ਮੇਰੇ ਵੀਰੋ। ਇਹ ਆਹ ਸਮੇਂ ਮੇਰੇ ਵੀਰੋ ਸਰਦਾਰ ਜੱਸਾ ਸਿੰਘ ਦਾ ਵਾਰਸ
ਥੋੜਾ ਜਿਹਾ ਹੌਲੀ ਬੋਲ, ਸਮਝ ਨਹੀਂ ਆਉਂਦੀ। ਖਾਲੀ ਮੈਚ ਚਲਾਉ ਸਰ, ਖਾਲੀ ਤੂੰ ਤੇਜ਼ ਬੋਲਦਾ ਥੋੜਾ ਜਿਹਾ।
ਮੰਡੀਆਂ ਵਾਲਾ ਮੇਰੇ ਵੀਰੋ ਇਸ ਸਮੇਂ ਗੁਰਮੀਤ ਕਬੱਡੀ ਪਾ ਰਿਹਾ ਹੈ। ਲਾਓ ਮੇਰੇ ਵੀਰੋ, ਨਾਲ ਹੀ ਚਾਰ ਜਾਫੀਆਂ ਦੀ ਘੁੰਮਦੀ ਹੋਈ ਚੈਨ ਦੇ ਵਿੱਚੋਂ ਇੱਕ ਕੰਨੀ ਤੇ ਲੱਖੀ ਹੈ। ਲਾਓ ਇਸ ਸਮੇਂ ਮੇਰੇ ਵੀਰੋ ਆਹ ਨਵਨ ਗੁਰਮੀਤ ਮੇਰੇ ਵੀਰੋ ਹੱਥੋਂ ਦਰਕਾਇਆ। ਲਾਓ ਪੁਆਇੰਟ ਇਸ ਸਮੇਂ ਗੁਰਮੀਤ ਹੈ। ਚੱਲ ਵੀ ਰਵਿੰਦਰ ਪਾ ਕਬੱਡੀ। ਲਾਓ ਅਗਲੀ ਕਬੱਡੀ ਮੇਰੇ ਵੀਰੋ ਇਸ ਸਮੇਂ ਗੋਪੀ ਨਵਨ, ਕਦੇ ਧੂੜਕੋਟੀਆਂ ਮੇਰੇ ਵੀਰੋ ਬੜਾ ਮਸ਼ਹੂਰ ਹੈ। ਲਾਓ ਆ ਗੋਪੀ ਇਸ ਸਮੇਂ ਝੋੜਾ ਵਾਲਾ। ਲਾਓ ਇਹ ਮੇਰੇ ਵੀਰੋ ਤੇਜ ਬਾਲ ਬਹੁਤ ਸੋਹਣਾ ਜੱਫਾ ਲਾਉਣ ਲੱਗਾ। ਪੁਆਇੰਟ ਇਸ ਸਮੇਂ ਕਹਿੰਦੇ ਵੀ
ਰਣਜੀਤ ਸਿੰਘ ਵੱਲੋਂ ਦਸ ਰੁਪਏ ਲਾ ਕੇ ਇਸ ਰੇਟ ਤੇ ਦਸ ਰੁਪਏ ਜਥੇਦਾਰ ਰਣਜੀਤ ਸਿੰਘ ਵੱਲੋਂ, ਦਸ ਰੁਪਏ ਕਮੇਟੀ ਵੱਲੋਂ।
ਲਾਓ ਇਸ ਸਮੇਂ ਕਹਿੰਦੇ ਵੀ ਬੂਟਾ ਮੇਰੇ ਵੀਰੋ ਕਬੱਡੀ ਪਾ ਰਿਹਾ। ਲਾਓ ਆ ਲੱਖੀ ਮੇਰੇ ਵੀਰੋ ਅਚਰਵਾਲ ਪਿੰਡ ਵਾਲਾ, ਜਿੱਥੋਂ ਦੇ ਬਿੱਟੂ ਨੇ ਬਹੁਤ ਤਕੜੀ ਕਬੱਡੀ ਖੇਡੀ ਹੈ, ਜਿਸ ਪਿੰਡ ਵਾਲੇ ਭੋਲੀ ਵਰਗੇ ਮੇਰੇ ਵੀਰੋ ਬਹੁਤ ਤਕੜੇ ਕਬੱਡੀ ਖਿਡਾਰੀ ਹੈ। ਲਾਓ ਅਗਲੀ ਕਬੱਡੀ ਚੋਲਾ ਵਾਲਾ ਰੋਜ਼ਨ। ਲਾਓ ਮੇਰੇ ਵੀਰੋ ਇਸੇ ਪਿੰਡ ਵਾਲਾ ਕਾਲਾ ਬਹੁਤ ਤਕੜੀ ਕਬੱਡੀ ਖੇਡਦਾ ਹੈ, ਪਿੰਦੀ ਵਰਗੇ। ਲਾਓ ਆ ਤੇਜਪਾਲ ਮੇਰੇ ਵੀਰੋ ਇਸ ਸਮੇਂ ਪੁਆਇੰਟ ਕਹਿੰਦੇ ਵੀ ਝੋਲਾ ਵਾਲੇ ਦਾ। ਚਾਰ ਬੱਧਨੀ ਕਲਾਂ ਤੇ ਮੀਨੀਆਂ ਕਲੱਬ ਦੋ ਟੀਮਾਂ ਆ ਜਾਣ। ਬੱਧਨੀ ਕਲਾਂ ਤੇ ਮੀਨੀਆਂ ਕਲੱਬ। ਲਾਓ ਇਸ ਸਮੇਂ ਕਹਿੰਦੇ ਮੇਰੇ ਵੀਰੋ ਬੂਟਾ ਨੌਜਵਾਨ ਇਸ ਸਮੇਂ ਠੂਲੀ ਵਾਲੀ ਕਬੱਡੀ ਪਾ ਰਿਹਾ ਹੈ। ਲਾਓ ਚਾਰ ਵੀਰਾਂ ਦੇ ਵਿੱਚੋਂ ਆਹ ਨਜ਼ਰ ਮੇਰੇ ਵੀਰੋ ਜੱਫਾ ਲਾਉਣ ਲੱਗਾ। ਲਾਓ ਝੋਲਾ ਦੀ ਧਰਤੀ ਮੇਰੇ ਵੀਰੋ ਬੜੀ ਮਸ਼ਹੂਰ ਹੈ। ਆਓ ਇਸ ਸਮੇਂ ਬਗਲ ਭਰੀ ਗਈ ਹੈ। ਲਾਓ ਫੜਿਆ ਗਿਆ ਲੱਕ, ਲਾਗੀ ਕੈਂਚੀ, ਪੁਆਇੰਟ ਇਸ ਸਮੇਂ ਜਾਫੀ ਦੇ। ਲਾਓ ਝੋਲਾ ਵਾਲਾ ਇਸ ਸਮੇਂ ਮੇਰੇ ਵੀਰੋ ਹਲਕੇ ਬੱਬ ਧਰਦਾ ਹੈ। ਉੱਡਦੀ ਹੋਈ ਮੇਰੀ ਮਾਂ ਮਿੱਟੀ ਦੀ ਧੂੜ, ਰੁੜ ਕੇ ਪਿੰਡ ਵਾਲਾ ਅਵਤਾਰ ਸਿੰਘ ਦਾ ਵਾਰਸ ਮੇਰੇ ਵੀਰੋ। ਲਾਓ ਜੱਫਾ ਲਾਉਣ ਲੱਗਾ। ਆਓ ਇਸ ਸਮੇਂ ਦੇਖਦੇ ਹਾਂ, ਵੱਡੀ ਜੱਦੋਜਹਿਦ ਹੋ ਗਈ। ਲਾਓ ਮੇਰੇ ਪਿੰਡ ਵਾਲਾ ਗੁਰਚਰਨ ਆਖਦਾ ਤੇ ਪੁਆਇੰਟ ਇਸ ਸਮੇਂ ਜਾਫੀ ਦਾ। ਤੇ ਮੇਰੇ ਵੀਰੋ ਅਗਲੀ ਕਬੱਡੀ ਮੰਡੀਆਂ ਵਾਲਾ ਗੁਰਮੀਤ ਇਸ ਸਮੇਂ ਕਬੱਡੀ ਪਾ ਰਿਹਾ ਹੈ। ਲਾਓ ਸਿੱਖੀਆ ਲਿਬਾਸ ਮੇਰੇ ਵੀਰੋ ਪੂਰੀ ਤਰ੍ਹਾਂ ਕਾਇਮ ਹੈ। ਅੱਜ ਜਿਹੜੇ ਮਾਣ ਸਨਮਾਨ ਸਿੱਖੀ ਲਿਬਾਸ ਵਾਲੇ ਖਿਡਾਰੀਆਂ ਦੇ ਹੋਣੇ ਹੈ। ਲਾਓ ਪੈ ਗਈ ਕਬੱਡੀ। ਨਾਲ ਹੀ ਮੀਨੀਆ ਕਲੱਬ ਤੇ ਬੱਧਨੀ ਕਲਾਂ ਦੋਈ ਟੀਮਾਂ ਆ ਜਾਣ। ਚੱਲਦੇ ਮੈਚ ਦੇ ਵਿੱਚ ਇਸ ਮੈਚ ਦੀਆਂ ਕੁਝ ਕਬੱਡੀਆਂ ਬਾਕੀ। ਲਾਓ ਮੇਰੇ ਵੀਰੋ ਜੱਫਾ ਨਹੀਂ ਲੱਗਾ ਇਸ ਸਮੇਂ ਨੂੰ ਹਲੇ ਤੱਕ। ਇਸ ਸਮੇਂ ਪੁਆਇੰਟ ਗੁਰਮੀਤ ਹੈ।
ਦਸ ਰੁਪਏ ਜਥੇਦਾਰ ਰਣਜੀਤ ਸਿੰਘ ਵੱਲੋਂ।
ਲਾਓ ਇਸ ਮੈਚ ਦੇ ਵਿੱਚ ਮੰਡੀਆਂ ਦੀ ਟੀਮ ਬਾਜੀ ਮਾਰ ਗਈ ਹੈ। ਮੈਂ ਕਦੋਂ ਦਾ ਅਨਾਉਂਸ ਕਰ ਰਿਹਾ, ਬੱਧਨੀ ਕਲਾਂ ਤੇ ਮੀਨੀਆ ਕਲੱਬ ਦੋਈ ਟੀਮ ਆ ਜਾਣ।